ਕਵੀ ਰਾਜ ਸੰਤੋਖ ਸਿੰਘ ਵੀ ਕਹਿੰਦੇ ਨੇ, ਉਹ ਆਂਹਦੇ 1 ਸਾਲ ਦੇ ਬੱਚੇ ਨੂੰ ਸਮਝ ਹੈ ਮੈਂ ਗੱਦੀ ਦੇ ਮਾਲਕ ਹੋਣਾ ਹੈ। ਤੇ ਕਵੀ ਜੀ ਦਾ ਤੇ ਅੱਜ ਕੱਲ੍ਹ ਮਖੌਲ ਉਡਾਉਂਦੇ ਨੇ ਕਈ, ਝੱਖਾਂ ਮਾਰੀ ਜਾਣੀਆਂ, ਕੈਮਰੇ ਦੋ ਖਰੀਦੇ ਹੁੰਦੇ ਨੇ, ਜਿਉਂ ਲੱਗਦੇ ਗੱਪਾਂ ਵੱਢਣ ਤੇ don't know anything about these languages। Brij ਭਾਸ਼ਾ ਦਾ ਗ੍ਰੰਥ ਹੈ, ਆਉਂਦੀ ਮੇਰੇ ਵਰਗਿਆਂ ਨੂੰ ਪੰਜਾਬੀ ਨਹੀਂ ਹੁੰਦੀ ਤੇ ਤਰਕ ਕਰਨ ਡਏ ਹੁੰਦੇ ਉੱਥੇ। ਅਰਬੀ, ਫਾਰਸੀ, ਸੰਸਕ੍ਰਿਤ, ਪਤਾ ਹੀ ਨਹੀਂ ਕੀ ਕੁਛ ਲਿਖਿਆ ਹੋਇਆ ਹੈ ਗੁਰ ਪ੍ਰਤਾਪ ਸੂਰਜ ਗ੍ਰੰਥ 'ਚ। ਇੱਕ ਗੱਲ ਦਾ ਖਿਆਲ ਰੱਖਿਓ, ਇਹ ਪਤਾ ਕਿਉਂ ਹੋਂਦ ਚ ਆਇਆ ਗ੍ਰੰਥ? ਕਵੀ ਰਾਜ ਸੰਤੋਖ ਸਿੰਘ ਹੁਣਾਂ ਨੇ ਇਹ ਗੱਲ ਧਿਆਨ ਨਾਲ ਵੇਖੀ ਵੀ ਭਾਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਪ੍ਰਗਟ ਕਰ ਦਿੱਤਾ ਹੈ, ਸਾਨੂੰ ਚਿੰਨ੍ਹ ਵੱਖਰੇ ਦੇ ਦਿੱਤੇ ਨੇ। ਜਿਵੇਂ ਸਨਾਤਨੀਆਂ ਕੋਲ ਜੰਜੂ ਹੈ, ਸਾਡੇ ਕੋਲ ਕੱਚ, ਕੜਾ, ਕਿਰਪਾਨ, ਕੰਘਾ, ਕੇਸ। ਧਾਰਮਿਕ ਗ੍ਰੰਥ ਗੁਰੂ ਅਰਜਨ ਸਾਹਿਬ ਤੋਂ ਹੀ ਮਿਲਿਆ ਹੋਇਆ। ਧਰਮ ਲਈ ਦੋ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ, ਗ੍ਰੰਥ ਤੇ ਡਰੈਸ ਕੋਡ, ਚਿੰਨ੍ਹ। ਜਿਵੇਂ ਇਸਲਾਮ ਵਾਲੇ ਸੁੰਨਤ ਕਰਵਾ ਲੈਂਦੇ ਨੇ, ਟੋਪੀ ਪਾ ਲੈਂਦੇ ਨੇ, ਗ੍ਰੰਥ ਕੁਰਾਨ ਹੈਗਾ ਉਹਨਾਂ ਕੋਲ, ਬਾਈਬਲ ਵਾਲਿਆਂ ਕੋਲ, ਕ੍ਰਿਸਚੀਅਨਿਟੀ ਦੇ ਕੋਲ ਕ੍ਰਾਸ ਹੈਗਾ ਹੈ। ਤੇ ਇਹ ਚਿੰਨ੍ਹ ਨੇ ਸਾਰੇ ਧਰਮਾਂ ਦੇ। ਹੁਣ ਜੇ ਤੁਸੀਂ ਚਿੰਨ੍ਹ ਨਾ ਪਾਏ ਹੋਣ, ਤੁਹਾਨੂੰ ਕੋਈ ਹਿੰਦੂ ਵੀ ਕਹਿ ਸਕਦਾ ਹੈ, ਮੁਸਲਮਾਨ ਵੀ ਕਹਿ ਸਕਦਾ ਹੈ। ਤੋ ਚਿੰਨ੍ਹ ਜ਼ਰੂਰੀ ਹੁੰਦੇ ਨੇ ਧਰਮ ਲਈ। ਕਵੀ ਜੀ ਨੇ ਇਹ ਵਿਚਾਰ ਕੀਤੀ ਵੀ ਚਾਹੇ ਚਿੰਨ੍ਹ ਵੱਖਰੇ ਨੇ, ਗ੍ਰੰਥ ਵੱਖਰਾ ਹੈ, ਪਰ ਪਿੰਡਾਂ ਦੀਆਂ ਸੱਥਾਂ ਵਿੱਚ ਕਥਾ ਅੱਜ ਵੀ ਰਮਾਇਣ ਤੇ ਮਹਾਭਾਰਤ ਦੀ ਹੁੰਦੀ ਹੈ। ਤੇ ਜੋ ਕਥਾ ਸਾਡੇ ਸਿੱਖ ਸੁਣਨਗੇ, ਹੌਲੀ ਹੌਲੀ ਫਿਰ ਉਧਰ ਨੂੰ ਹੀ ਤੁਰ ਪੈਣਗੇ। ਚਾਹੇ ਕਿ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਮੌਜੂਦ ਸੀ, ਉਹਨਾਂ ਨੇ ਕਾਵਿ ਰਚਨਾ ਵਿੱਚ ਵਾਰਤਕ ਤੋਂ ਗ੍ਰੰਥ ਲਿਖਿਆ ਵੀ ਇਹਦੀ ਕਥਾ ਸਿੱਖ ਪੜ੍ਹਿਆ ਸੁਣਿਆ ਕਰਨਗੇ, ਔਰ ਜਿਹੜੇ ਜਿਹੜੇ ਕੌਤਕਾਂ ਕਰਕੇ ਸ੍ਰੀ ਰਾਮਚੰਦਰ ਜੀ, ਸ੍ਰੀ ਕ੍ਰਿਸ਼ਨ ਜੀ ਦੀ ਪੂਜਾ ਪ੍ਰਤਿਸ਼ਠਾ ਹੈ, ਸਿੱਖਾਂ ਨੂੰ ਸਮਝ ਆਵੇ ਵੀ ਗੁਰਦੇਵ ਅਕਾਲ ਪੁਰਖ ਦਾ ਸਰੂਪ ਹੋਏ ਨੇ। ਇਹ ਕੌਤਕ ਤੇ ਉਹ ਰੋਜ਼ ਹੀ ਕਰਦੇ ਸਨ। ਤੁਹਾਡੀ ਭਾਵਨਾ ਬੰਨ੍ਹਣੀ ਸੀ ਗੁਰਾਂ ਤੇ। ਜਿਹੜੇ ਆਂਹਦੇ ਨਾ ਗੱਪ ਕਹਾਣੀਆਂ ਨੇ, ਮੈਂ ਹੈਰਾਨ ਆ, ਕੋਈ ਗੈਰ ਬੰਦਾ ਆਖੇ ਵੀ ਭਾਊ ਤੇਰਾ ਬਾਪੂ ਬੜਾ ਅਜ਼ਮਤੀ ਹੈ, ਸਗੋਂ ਖੁਸ਼ ਹੋਣਾ ਚਾਹੀਦਾ, ਬਾਪ ਦੀ ਵਡਿਆਈ ਹੋ ਰਹੀ ਹੈ। ਤੇ ਜਿਹੜਾ ਕਾਕਾ ਆਪ ਹੀ ਆਖੀ ਜਾਵੇ ਨਹੀਂ ਨਹੀਂ ਸਾਡੇ ਭਾਪੇ ਦੇ ਪੱਲੇ ਕੁਝ ਨਹੀਂ ਹੈ, ਉਹ ਸਭ ਤੋਂ ਨਲਾਇਕ ਹੁੰਦਾ ਹੈ। ਸਾਡੇ ਕੋਲ ਸਿੱਖ ਪ੍ਰਚਾਰਕਾਂ ਦੀ ਹਾਲਤ ਇਹ ਹੈ, ਜੇ ਕੋਈ ਜ਼ੋਰ ਲਾਉਂਦਾ ਹੈ ਵੀ ਗੁਰੂ ਪਰਮੇਸ਼ਵਰ ਹੈ, ਅਜ਼ਮਤੀ ਹੈ, ਕਰਾਮਾਤੀ ਹੈ, ਜੋ ਚਾਹੇ ਕਰ ਸਕਦਾ, ਇਹ ਆਖਣਗੇ ਨਹੀਂ ਨਹੀਂ ਇਹ ਗੱਪ ਕਹਾਣੀਆਂ ਨੇ।
ਇਹ ਹੁਣ ਪਤਾ ਨਹੀਂ ਇਹ ਕਿਹਦੀ ਵੰਸ਼ ਹੋ ਸਕਦੇ ਨੇ। ਜਿਹੜੇ ਗੁਰੂ ਦੀ ਵੰਸ਼ ਨੇ ਉਹ ਤੇ ਗੁਰੂ ਦੀ ਤੋਹੀਨ ਕਦੇ ਨਹੀਂ ਕਰ ਸਕਦੇ। ਨਾਲੇ ਕਵੀ ਸੰਤੋਖ ਸਿੰਘ ਨੇ ਗੱਪ ਕਹਾਣੀਆਂ ਨਹੀਂ ਲਿਖੀਆਂ, ਉਹਨੇ ਸੱਚੀ ਵਡਿਆਈ ਕੀਤੀ ਹੈ। ਤੇ ਮੇਰੀ ਆਦਤ ਹੈ ਸਿੱਖਾ ਉਹਦੇ ਨਾਲੋਂ ਵੱਧ ਕੇ ਵਡਿਆਈ ਕਰ। ਤੈਨੂੰ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਹੈ, ਸਤਿਗੁਰ ਵੱਡਾ ਕਰ ਸਾਲਾਹੀਐ ਜਿਸ ਵਿੱਚ ਵੱਡੀਆਂ ਵਡਿਆਈਆਂ। ਵੱਡਾ ਕਰਕੇ ਸਲਾਹ ਉਹਨੂੰ, ਬਾਕੀ ਸਮੁੰਦਰ ਦਾ ਅੰਤ ਬੁਲਬੁਲੇ ਨਹੀਂ ਪਾ ਸਕਦੇ। ਚਾਹੇ ਉਹ ਕਵੀ ਰਾਜ ਸੰਤੋਖ ਸਿੰਘ ਨੇ, ਤੁਹਾਡੇ ਮੇਰੇ ਵਰਗੇ ਨੇ, ਅਸੀਂ ਬੁਲਬੁਲੇ ਹਾਂ। ਸਾਡਾ ਗੁਰੂ ਅਰਜਨ ਸਾਹਿਬ ਸਾਗਰ ਹੈ। ਇੱਕ ਗੱਲ ਹੋਰ ਦੱਸ ਦਵਾਂ, ਦੁਨੀਆ ਵਿੱਚ ਸਭ ਤੋਂ ਵੱਡਾ ਕਾਵਿ ਰਚਨਾ ਦਾ ਗ੍ਰੰਥ ਹੈ ਮਹਾਭਾਰਤ, ਤੇ ਉਹਦੇ ਬਾਅਦ ਜੇ ਕੋਈ ਵੱਡਾ ਗ੍ਰੰਥ ਹੈ ਕਾਵਿ ਰਚਨਾ ਦਾ ਤੇ ਉਹ ਗੁਰ ਪ੍ਰਤਾਪ ਸੂਰਜ ਗ੍ਰੰਥ ਹੈ। ਤੇ ਜੇ ਤੁਹਾਨੂੰ ਜਾਪਦਾ ਹੈ ਵੀ ਆਹ ਸਾਖੀ ਗੁਰਮਤਿ ਦੇ ਅਨੁਕੂਲ ਨਹੀਂ ਹੈ, ਆਹ ਸਾਖੀ ਠੀਕ ਨਹੀਂ ਹੈ, ਤੇ ਭਾਈ ਜੀ ਤੁਹਾਡੀ ਗਿੱਚੀ ਤੇ ਕਿਸੇ ਨੇ ਤੋਪ ਤੇ ਬੀੜੀ ਨਹੀਂ ਵੀ ਤੁਸੀਂ ਜ਼ਰੂਰ ਇਹ ਸਾਖੀ ਸੁਣਾਉਣੀ ਹੈ। ਇੱਕ ਵਰਕਾ ਥੱਲ ਕੇ ਅਗਲੀ ਸੁਣਾ ਦਿਓ। ਜੇ ਆਂਦੇ ਹੋ ਨਹੀਂ ਨਹੀਂ ਇਹ ਸਾਖੀ ਕੱਢ ਦਿਓ, ਸਾਨੂੰ ਪਸੰਦ ਨਹੀਂ ਹੈ। ਹੁਣ ਕਈਆਂ ਨੂੰ ਰਾਗਮਾਲਾ ਪਸੰਦ ਨਹੀਂ, ਕਈਆਂ ਨੂੰ ਦਸਮ ਦੀਆਂ ਕੋਈ ਰਚਨਾਵਾਂ ਪਸੰਦ ਨਹੀਂ। ਕੱਲ੍ਹ ਨੂੰ ਜਿਲਦਾਂ ਖੋਲ੍ਹਣ ਲੱਗ ਪਏ ਅਸੀਂ ਗੁਰੂ ਗ੍ਰੰਥ ਸਾਹਿਬ ਵੀ ਖਾਲੀ ਹੋ ਜਾਣਾ, ਕਿਸੇ ਨੇ ਭੱਟਾਂ ਦੀ ਬਾਣੀ ਕੱਢ ਦੇਣੀ ਹੈ। ਦਸਮ ਗ੍ਰੰਥ ਖੋਲ੍ਹਿਆ, ਚਰਿੱਤਰ ਕੱਢਦੇ ਕੱਢਦੇ ਇਹ ਲੋਕ ਜਾਪ ਸਾਹਿਬ ਵੀ ਕੱਢ ਦੇਣਗੇ। ਇੱਦਾਂ ਹੀ ਗੁਰ ਪ੍ਰਤਾਪ ਸੂਰਜ ਗ੍ਰੰਥ ਖੋਲ੍ਹਿਆ ਜਾਂ ਪੰਥ ਪ੍ਰਕਾਸ਼ ਖੋਲ੍ਹਿਆ, ਸਭ ਕੁਝ ਕੱਢ ਬਵਾਂਗੇ, ਕਿਉਂਕਿ ਕੁਝ ਤੁਹਾਨੂੰ ਨਹੀਂ ਠੀਕ ਲੱਗਣਾ, ਕੁਝ ਮੈਨੂੰ ਨਹੀਂ ਠੀਕ ਲੱਗਣਾ। ਤੇ ਜੇ ਬਹੁਤੇ ਪਾੜਿਆਂ ਨੂੰ ਆਖੀਏ ਵੀ ਤਰਕ ਕਰਦੇ ਹੋ, ਗੱਪ ਕਹਾਣੀਆਂ ਆਂਦੇ ਹੋ, ਤੁਹਾਨੂੰ ਬ੍ਰਿਜ ਭਾਸ਼ਾ ਦੀ ਕਾਵਿ ਰਚਨਾ ਆਉਂਦੀ ਹੈ, ਮੰਨ ਲਓ ਚਾਰ ਪੰਕਤੀਆਂ ਕੱਢ ਦਓਗੇ, ਤੁਹਾਨੂੰ ਸਮਝ ਹੈ, ਛੰਦਬੰਦੀ ਦਾ ਗਿਆਨ ਹੈ, ਪਿੰਗਲ ਦੀ ਸੂਝ ਹੈ, ਕਿਹੜੀ ਪੰਕਤੀ ਕਿਹੜੇ ਛੰਦ ਵਿੱਚ ਕਿੰਨੀਆਂ ਮਾਤਰਾ ਲੱਗਦੀਆਂ ਨੇ, ਆਉਂਦਾ ਤੇ ਮੂਰਖਾਂ ਨੂੰ ਕੱਖ ਵੀ ਨਹੀਂ ਹੈ। ਖਲਾਰਾ ਪਾਉਣਾ ਬਸ ਪੰਥ ਵਿੱਚ। ਜੇ ਗੁਰ ਪ੍ਰਤਾਪ ਸੂਰਜ ਗ੍ਰੰਥ ਨੂੰ ਪੜ੍ਹ ਕੇ ਕੋਈ ਹਿੰਦੂ ਬਣਦਾ ਹੈ ਤੇ ਮੈਨੂੰ ਸਮਝ ਨਹੀਂ ਆਈ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਾਰੀ ਉਮਰ ਇਹਦੀ ਕਥਾ ਕਰਦੇ ਰਹੇ, ਉਹ ਤੇ ਹਿੰਦੂ ਬਣੇ ਨਹੀਂ, ਤੇ ਲੜੇ ਵੀ ਉਹ ਹਿੰਦ ਦੀ ਹਕੂਮਤ ਨਾਲ ਨੇ। ਦਿੱਲੀ ਦੀ ਸਰਕਾਰ ਨੇ ਇਹ ਧਿਆਨ ਹੀ ਨਾ ਦਿੱਤਾ ਵੀ ਸੰਤ ਤੇ ਸਾਡੀ ਕਥਾ ਕਰੀ ਜਾਂਦਾ ਗੁਰ ਪ੍ਰਤਾਪ ਸੂਰਜ ਗ੍ਰੰਥ, ਇਹਦੇ ਤੇ ਤੋਪਾਂ ਕਿਉਂ ਚਲਾਈਆਂ? ਅੱਜ ਤੱਕ ਇਹਨਾਂ ਗ੍ਰੰਥਾਂ ਨੂੰ ਪੜ੍ਹ ਕੇ ਅਸੀਂ ਤੇ ਹਿੰਦੂ ਬਣੇ ਨਹੀਂ, ਅਸੀਂ ਤੇ ਮੁਸਲਮਾਨ ਬਣੇ ਨਹੀਂ, ਪੰਜ ਕਕਾਰੀ ਹਾਂ। ਔਰ ਇਹ ਨਾ ਸਮਝਿਓ ਵੀ ਇਹ ਸੱਚੀਆਂ ਗੱਲਾਂ ਕਰ ਰਹੇ ਨੇ ਪੜ੍ਹ ਪੜ੍ਹ ਕੇ। ਮੈਂ ਸੌਖੀ ਉਦਾਹਰਣ ਦਿੰਦਾ, ਆਪਣਾ ਕੋਈ ਧੀ ਪੁੱਤ ਹੈ, ਜੇ ਉਹਦੇ ਨੰਬਰ ਆਉਣ ਨਾ 100 ਚੋਂ 100, ਤੇ ਉਹ ਘਰ ਜਿਹੜਾ ਹੈ ਖੁਸ਼ੀਆਂ ਖੇੜਿਆਂ ਨਾਲ ਭਰ ਜਾਂਦਾ ਤੇ ਬਾਪੂ ਗਲੀ ਮਹੱਲੇ ਦੱਸਦਾ ਫਿਰਦਾ ਵੀ ਕਾਕੇ ਦੇ ਨੰਬਰ ਪੂਰੇ ਆਏ, ਧੀ ਦੇ ਨੰਬਰ ਪੂਰੇ ਆਏ। ਤੇ ਜੇ ਧੀ ਪੁੱਤ ਫੇਲ ਹੋ ਜਾਵੇ, ਜ਼ੁਬਾਨ ਹੀ ਦੱਬ ਲੈਂਦਾ ਹੈ ਵੀ ਕਿਸੇ ਨੂੰ ਪਤਾ ਨਾ ਲੱਗੇ ਮੇਰੀ ਤੋਹੀਨ ਹੈ। ਸਿਆਣੇ ਲੋਕ ਕਦੇ ਵੀ ਘਰ ਦਾ ਰੌਲਾ ਗਲੀਆਂ ਵਿੱਚ ਨਹੀਂ ਪਾਉਂਦੇ, ਪਰਦਾ ਪਾਉਂਦੇ ਨੇ। ਮੰਨ ਲਓ ਜੇ ਇਤਿਹਾਸ ਵਿੱਚ ਕਿਸੇ ਨੂੰ ਕੋਈ ਸਾਖੀ ਪਸੰਦ ਨਹੀਂ ਹੈ, ਉਹਨੂੰ ਜਾਪਦਾ ਹੈ ਤੋਹੀਨ ਹੋ ਰਹੀ ਹੈ ਗੁਰੂ ਦੀ, ਤੇ ਤੁਸੀਂ ਭਾਈ ਟੀਵੀ ਤੇ ਬਹਿ ਕੇ ਰੌਲਾ ਕਿਉਂ ਪਾਉਂਦੇ ਹੋ? ਕਿਉਂ ਆਪਣੇ ਧਰਮ ਦੀ ਤੋਹੀਨ ਕਰਨ ਤੇ ਤੁਲੇ ਹੋ? ਕੀ ਪਤਾ ਕਿਹੜੇ ਵੋਹ ਵਿੱਚ ਕਿਹੜੇ ਸੁਭਾਅ ਨਾਲ ਇਹ ਕਥਾਵਾਂ ਲਿਖੀਆਂ ਗਈਆਂ ਹੋਣ। ਮੇਨ ਮੋਟਿਵ ਗੁਰ ਪ੍ਰਤਾਪ ਸੂਰਜ ਗ੍ਰੰਥ ਦਾ ਗੁਰਾਂ ਦੀ ਵਡਿਆਈ ਹੈ। ਯਾਦ ਰੱਖਿਓ, ਗ੍ਰੰਥਾਂ ਦੀਆਂ ਜਿਲਦਾਂ ਨਹੀਂ ਖੁੱਲਦੀਆਂ ਹੁੰਦੀਆਂ ਮੂਰਖਾਂ ਪਿੱਛੇ ਲੱਗ ਕੇ। ਬਾਕੀ ਵੇਖੋ ਸਾਖੀਆਂ ਕੀ ਸੁਣਾਉਣਗੇ। ਅਖੇ ਜੀ ਦੇਵੀ ਦੇ ਉਪਾਸ਼ਕ ਲਿਖਿਆ ਕਵੀਰਾਜ ਸੰਤੋਖ ਸਿੰਘ ਨੇ ਕਲਗੀਧਰ ਨੂੰ। ਅਖੇ ਜੀ ਕਿਤੇ ਲਿਖਿਆ ਹੈ ਉਹ ਭਾਈ ਬਚਿੱਤਰ ਸਿੰਘ ਜਦੋਂ ਵੱਧ ਕਰਨ ਚੱਲੇ ਹਾਥੀ ਦਾ, ਗੁਰਾਂ ਨੇ ਆਖਿਆ ਮੇਰੀ ਡੱਬੀ ਲਿਆਓ, ਫੀਮ ਖਵਾਓ ਇਹਨਾਂ ਨੂੰ। ਕਦੇ ਲਿਖਿਆ ਹੈ ਜੀ ਉਹ ਦੇਵੀ ਪ੍ਰਗਟ ਹੋ ਕੇ ਇੱਕ ਛੁਰਾ ਦਿੰਦੀ ਹੈ ਕਲਗੀਧਰ ਪਾਤਸ਼ਾਹ ਨੂੰ, ਕਰਦ ਦਿੰਦੀ ਹੈ, ਇਹਦੇ ਨਾਲ ਅੰਮ੍ਰਿਤ ਸੰਚਾਰ ਕਰੋ, ਇਹ ਮਿਲਾਵਟ ਹੈ, ਇਦਾਂ ਕਹਿ ਦਿੰਦੇ ਨੇ। ਦੇਖੋ ਜਿਹੜਾ ਸਿਆਣਾ ਗਿਆਨੀ ਹੁੰਦਾ ਨਾ, ਉਹਦੇ ਕੋਲ ਇਹਨਾਂ ਗੱਲਾਂ ਦੇ ਜਵਾਬ ਹੁੰਦੇ ਨੇ। ਪਹਿਲੀ ਗੱਲ ਤਾਂ ਜਿਹੜੀ ਫੀਮ ਦੀ ਹੈ, ਮੰਨ ਲਓ ਪਾਤਸ਼ਾਹ ਨੇ ਡੱਬੀ ਮੰਗਾਈ ਵੀ ਹੋਵੇ ਵੀ ਭਾਈ ਬਚਿੱਤਰ ਸਿੰਘ ਨੂੰ ਦੇਣੀ ਹੈ, ਦੁਨੀਆ ਵਿੱਚ ਸਭ ਤੋਂ ਵੱਡੀ ਮੈਡੀਸਨ ਐਂਟੀਬਾਇਓਟਿਕ ਫੀਮ ਹੈ ਔਰ ਤਕਰੀਬਨ ਹਰ ਡਰੱਗ ਦੇ ਵਿੱਚ ਪੈਂਦੀ ਹੈ। ਦੁਨੀਆ ਦੇ ਸਭ ਤੋਂ ਵੱਡੇ ਯੁੱਧ ਓਪੀਅਮ ਵਾਰਸ ਫੀਮ ਤੇ ਹੀ ਹੋਏ ਨੇ ਅੱਜ ਤੱਕ। ਅੱਜ ਵੀ ਸਰਕਾਰਾਂ ਬੈਨ ਕਿਉਂ ਰੱਖਦੀਆਂ ਇਹਨਾਂ ਚੀਜ਼ਾਂ ਤੇ? ਕਿਉਂਕਿ ਮੈਡੀਸਨ ਵਿੱਚ ਬਹੁਤ ਵਰਤੀ ਜਾਂਦੀ ਹੈ ਔਰ ਉਹਨਾਂ ਨੂੰ ਪਤਾ ਹੈ ਜੇ ਲੋਕ ਦਵਾਈ ਵਾਂਗੂ ਇਹ ਚੀਜ਼ ਖਾਂਦੇ ਨੇ, ਇਹਨਾਂ ਨੂੰ ਰੋਗ ਘੱਟ ਲੱਗਣਗੇ, ਸਾਡੀ ਦਵਾਈ ਨਹੀਂ ਵਿਕਣੀ। ਇਹ ਠੀਕ ਹੈ, ਬਾਣੀ ਕਿਸੇ ਵੀ ਨਸ਼ੇ ਨੂੰ ਖਾਣ ਲਈ ਹਾਮੀ ਨਹੀਂ ਭਰਦੀ, ਪਰ ਮੈਂ ਮੈਡੀਸਨ ਤੌਰ ਤੇ ਗੱਲ ਕਰ ਰਿਹਾ। ਹੁਣ ਉਦੋਂ ਕਿਹੜੇ ਐਂਟੀਬਾਇਓਟਿਕਸ ਟੀਕੇ ਲੱਗਦੇ ਸਨ ਵੀ ਸਿੰਘ ਦੇ ਫੱਟ ਲਗਾ ਦੇ ਟੀਕਾ ਲਾ ਦਿਓ, ਜਾਂ ਦੇਗ ਹੁੰਦੀ ਸੀ ਸੁੱਖਾ ਮੈਰੀਜਾਨਾ, ਇੱਥੇ ਵੀ ਮੈਡੀਸਨ ਲਈ ਉਹਨਾਂ ਨੇ ਲੀਗਲ ਕਰਤਾ, ਤੁਹਾਨੂੰ ਪਤਾ ਹੀ ਹੈ। ਹੁਣ ਜੇ ਕੋਈ ਬਹੁਤਾ ਖਾ ਕੇ ਕੰਧਾਂ 'ਚ ਟੱਕਰਾਂ ਮਾਰਦਾ ਫਿਰੇ, ਇਹਦੇ 'ਚ ਸੁੱਖੇ ਦਾ ਕਸੂਰ ਥੋੜ੍ਹੀ ਹੈ, ਕਸੂਰ ਤੇ ਉਹ ਬੰਦੇ ਦਾ। ਜੇ ਕੋਈ ਬਹੁਤੀ ਅਫੀਮ ਖਾ ਕੇ ਮਰ ਜਾਵੇ, ਮਿਟ ਜਾਵੇ, ਉਹਦੇ 'ਚ ਕਸੂਰ ਜਿਹੜਾ ਹੈ ਓਪੀਐਮ ਦਾ ਨਹੀਂ ਹੈ, ਉਹ ਬੰਦੇ ਦਾ ਹੈ। ਐਜ਼ ਅ ਮੈਡੀਸਨ ਜੰਗਾਂ ਯੁੱਧਾਂ 'ਚ ਸਿੰਘ ਵਰਤ ਲੈਂਦੇ ਸਨ। ਜੇ ਗੁਰਦੇਵ ਨੇ ਭਾਈ ਬਚਿੱਤਰ ਸਿੰਘ ਨੂੰ ਦੇ ਦਿੱਤੀ ਹੋਵੇਗੀ ਤੇ ਪਤਾ ਨਹੀਂ ਇਹਨਾਂ ਨੂੰ ਕੀ ਅੱਗ ਲੱਗਦੀ ਹੈ। ਹੁਣ ਕਰਦ ਤੇ ਆ ਜਾਓ। ਜਦੋਂ ਆਪਣੇ ਤੋਂ ਵੱਡੇ ਦੇ ਸ਼ਰਨ ਵਿੱਚ ਜਾਈਦਾ ਹੈ ਤਾਂ ਆਪਣਾ ਸੁਭਾਅ ਹੈ ਕੋਈ ਨਾ ਕੋਈ ਗਿਫਟ ਲੈ ਕੇ ਜਾਈਦਾ ਹੈ।
ਆਪਾਂ ਵੇਖੋ ਆਮ ਹੀ ਦੇਖਦੇ ਹਾਂ, ਪਤੀ ਸਾਵੇਂ ਪਤਨੀ ਆਵੇ ਫੁੱਲਾਂ ਦਾ ਗੁਲਦਸਤਾ ਦੇ ਦਿੰਦੀ ਹੈ, ਟੀਚਰ ਦੇ ਕੋਲ ਬੱਚਾ ਜਾਵੇ ਫੁੱਲਾਂ ਦਾ ਗੁਲਦਸਤਾ ਲੈ ਜਾਂਦਾ ਹੈ। ਜਦੋਂ ਤੁਸੀਂ ਵਿੱਦਿਆ ਪੜ੍ਹਨ ਜਾਂਦੇ ਹੋ ਸਤਿਕਾਰ ਕਰੀਦਾ ਹੈ। ਜੋ ਸਾਡੇ ਪਿਆਰੇ ਨੂੰ ਪਿਆਰਾ ਲੱਗਦਾ ਆਪਾਂ ਉਹੀ ਭੇਟ ਕਰਦੇ ਹਾਂ। ਕਲਗੀਧਰ ਪਾਤਸ਼ਾਹ ਦਾ ਹੁਕਮ ਸੀ, ਜਿਹਨੇ ਮੇਰੇ ਦਰਸ਼ਨਾਂ ਲਈ ਆਉਣਾ ਸ਼ਸਤਰ ਲੈ ਕੇ ਆਓ। ਤੇ ਜੇ ਉੱਥੇ ਦੇਵੀ ਕੋਈ ਪ੍ਰਗਟ ਹੋ ਗਈ ਹੈ ਗੁਰਾਂ ਦੇ ਸਾਵੇਂ ਹਥਿਆਰ ਲੈ ਕੇ ਵੀ ਮਹਾਰਾਜ ਮੇਰੀ ਭੇਟਾ ਸਵੀਕਾਰ ਕਰੋ, ਇਹਦੇ ਨਾਲ ਗੁਰ ਪ੍ਰਤਾਪ ਸੂਰਜ ਗ੍ਰੰਥ ਨੇ ਕਿਵੇਂ ਹਿੰਦੂ ਬਣਾਤਾ ਸਿੱਖਾਂ ਨੂੰ। ਗੁਰਾਂ ਨੇ ਤਾਂ ਨਹੀਂ ਨਾ ਤਲਵਾਰ ਭੇਟ ਕੀਤੀ। ਤੇ ਬਾਕੀ ਜਿਹੜਾ ਉੱਥੇ ਬ੍ਰਾਹਮਣਾਂ ਨੇ ਆਖਿਆ ਸੀ ਮਹਾਰਾਜ ਦੇਵੀ ਦੀ ਉਪਾਸਨਾ ਤੋਂ ਬਿਨਾਂ ਖਾਲਸਾ ਪੰਥ ਪ੍ਰਫੁੱਲਤ ਨਹੀਂ ਹੋਣਾ, ਤੋ ਮਹਾਰਾਜ ਨੇ ਉੱਥੇ ਉਹਨਾਂ ਨੂੰ ਸਮਝਾਇਆ ਸੀ ਵੀ ਤੁਹਾਡਾ ਜਿਹੜਾ ਇਸ਼ਟ ਹੈ ਤੁਸੀਂ ਜਿੱਦਾਂ ਮਨਾਉਣਾ ਹੈ ਮਨਾ ਲਓ। ਕਹਿੰਦੇ ਜੀ ਇੱਦਾਂ ਕਿਵੇਂ ਮਨਾਵਾਂਗੇ, ਰਸਤ ਬਸਤ ਦਿਓ, ਗੁਰਦੇਵ ਦੇ ਘਰੋਂ ਕੋਈ ਖਾਲੀ ਨਹੀਂ ਜਾਂਦਾ, ਦੱਦਾ ਦਾਤਾ ਇੱਕ ਹੈ ਸਭ ਕੋ ਦੇਵਣ ਹਾਰ। ਉੱਥੋਂ ਲੈ ਗਏ ਰਸਤਾਂ ਬਸਤਾਂ। ਤੇ ਉੱਥੇ ਉਹ ਆਖਣ ਲੱਗੇ ਦੇਵੀ ਨਾਰਾਜ਼ ਲੱਗਦੀ ਹੈ, ਪ੍ਰਗਟ ਨਹੀਂ ਹੋ ਰਹੀ। ਤੇ ਗੁਰਾਂ ਨੇ ਸਭ ਰਸਤਾਂ ਬਸਤਾਂ ਉਹ ਸੁੱਟ ਦਿੱਤੀਆਂ ਸਨ ਅਗਨ ਵਿੱਚ, ਉਹ ਲਾਟਾਂ ਉੱਠੀਆਂ ਤੇ ਆਂਦੇ ਜੀ ਦੇਵੀ ਪ੍ਰਗਟ ਹੋ ਗਈ। ਇੱਦਾਂ ਰੌਲਾ ਪਾ ਲਿਆ ਬ੍ਰਾਹਮਣਾਂ ਨੇ। ਬਾਕੀ ਇੱਕ ਗੱਲ ਦਾ ਧਿਆਨ ਰੱਖਿਓ, ਗੁਰੂ ਪਰਮੇਸ਼ਰ ਦਾ ਸਰੂਪ ਹੈ, ਦੇਵੀ ਦੇਵਤੇ ਸਭ ਉਹਦੇ ਹੁਕਮ ਵਿੱਚ ਪ੍ਰਗਟ ਹੋ ਸਕਦੇ ਨੇ। ਤੋ ਕਵੀ ਸੰਤੋਖ ਸਿੰਘ ਨੇ ਇਹ ਦਰਸਾਇਆ ਵੀ ਗੁਰੂ ਦੇ ਦਰ ਤੇ ਸਾਰੇ ਹੀ ਆਉਂਦੇ ਨੇ, ਫਿਰ ਵੀ ਜੇ ਕਿਧਰੇ ਤੁਹਾਨੂੰ ਜਾਪੇ ਵੀ ਆਹ ਗੁਰਮਤਿ ਦੇ ਅਨੁਕੂਲ ਨਹੀਂ ਹੈ, 14 ਦੇ ਇਰਦ ਗਿਰਦ ਮੋਟੀਆਂ ਮੋਟੀਆਂ ਪੋਥੀਆਂ ਨੇ, 50,000 ਤੋਂ ਉੱਪਰ ਛੰਦ ਹੈ, ਤੁਸੀਂ ਪੰਜਾਂ ਚੌਹਾਂ ਛੰਦਾਂ ਦੇ ਬਦਲੇ, ਪੰਜਾਂ ਸੱਤਾਂ ਪੇਜਾਂ ਦੇ ਬਦਲੇ ਸਾਰਾ ਹੀ ਇਤਿਹਾਸ ਰੱਦ ਕਰੀ ਜਾਂਦੇ ਹੋ, ਕਿੱਥੋਂ ਦੀ ਸਿਆਣਪ ਹੈ? ਤੇ ਨਾਲੇ ਮੈਂ ਫਿਰ ਕਹਿ ਦਵਾਂ, ਇਤਿਹਾਸ ਕਦੇ ਪੂਰਾ ਨਹੀਂ ਹੁੰਦਾ। ਗੁਰਦੇਵ ਕਿੱਥੋਂ ਚੱਲੇ, ਕਿੱਥੇ ਕੀ ਕੌਤਕ ਕੀਤਾ ਹੈ, ਵਿਰਲੇ ਹੀ ਕੌਤਕ ਲਿਖੇ ਜਾਂਦੇ ਨੇ, ਗੁਰੂ ਦਾ ਅੰਤ ਇਤਿਹਾਸਕਾਰ ਨਹੀਂ ਪਾ ਸਕਦੇ। ਅਸੀਂ ਸਿਰ ਤਾਂ ਝੁਕਾਉਂਦੇ ਹਾਂ ਇਤਿਹਾਸਕਾਰਾਂ ਅੱਗੇ। ਗੁਰੂ ਗ੍ਰੰਥ ਸਾਹਿਬ ਵਿੱਚ ਕੇਵਲ ਅਕਾਲ ਦੀ ਉਸਤਤ ਹੈ। ਆ ਜਿਹੜੇ ਦਿਹਾੜੇ ਦੀ ਅੱਜ ਆਪਾਂ ਕਥਾ ਕਰਨ ਲੱਗੇ, ਗੁਰੂ ਅਰਜਨ ਸਾਹਿਬ ਦਾ ਵਿਆਹ ਪੁਰਬ, ਜੇ ਇਤਿਹਾਸ ਨਾ ਹੁੰਦਾ ਤੇ ਕਿੱਥੋਂ ਸੁਣਾਉਂਦਾ ਤੁਹਾਨੂੰ ਮੈਂ? ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਾਂ ਗੁਰੂਆਂ ਦੇ ਪ੍ਰਕਾਸ਼ ਦਿਹਾੜੇ ਮਨਾਉਂਦੇ ਉਹ, ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਵੀ ਜ਼ਿਕਰ ਨਹੀਂ, ਤਰੀਕਾਂ ਹੈ ਨਹੀਂ। ਉਹ ਕਿੱਥੋਂ ਆ ਗਏ ਦਿਹਾੜੇ? ਇਤਿਹਾਸ ਤੋਂ ਹੀ ਆਏ ਨੇ। ਤੋ ਭਾਈ ਬਾਲਾ ਜੀ ਦੀ ਜਨਮ ਸਾਖੀ ਤੋਂ ਬਾਅਦ ਉਹਨਾਂ ਕਹਾਣੀਆਂ ਨੂੰ ਕਾਵਿ ਰਚਨਾ ਵਿੱਚ ਕਵੀ ਰਾਜ ਸੰਤੋਖ ਸਿੰਘ ਨੇ ਲਿਖਿਆ। ਫਿਰ ਤੁਹਾਡੇ ਮੇਰੇ ਵਰਗੇ ਲੇਖਕਾਂ ਨੇ ਚੋਰੀ ਕੀਤੀ, ਆਪਦੇ ਵੱਲੋਂ ਮਿਲਾਵਟਾਂ ਕਰ ਕਰਕੇ ਸਾਖੀਆਂ ਲਿਖ ਲਈਆਂ ਜਿੱਦਾਂ ਸਾਨੂੰ ਚੰਗੀਆਂ ਲੱਗੀਆਂ।
ਤੋ ਕਦੇ ਵੀ ਆਪਣੇ ਇਤਿਹਾਸ ਤੇ ਕਿੰਤੂ ਪਰੰਤੂ ਨਹੀਂ ਕਰੀਦਾ। ਜਿੱਥੇ ਪ੍ਰੋਬਲਮ ਲੱਗਦੀ ਹੈ, ਕਿਨਾਰਾ ਕਰ ਲਓ, ਅੱਗੇ ਲੰਘ ਜਾਓ। ਘਰ ਦੀ ਇੱਜ਼ਤ ਨਹੀਂ ਉਛਾਲੀ ਦੀ ਟੀਵੀ ਦੇ ਉੱਤੇ। ਸਾਨੂੰ ਲੱਗਦਾ ਜਿਹੜਾ ਇੱਜ਼ਤ ਉਛਾਲ ਰਿਹਾ ਹੈ, ਸ਼ਾਇਦ ਇਹ ਬਹੁਤ ਸੱਚਾ ਸੁੱਚਾ ਹੈ। ਨਹੀਂ, ਤੋਹੀਨ ਕਰ ਰਿਹਾ ਹੈ ਤੁਹਾਡੇ ਧਰਮ ਦੀ। ਅਸੀਂ ਉੱਥੇ ਆਖੀ ਜਾਣੇ ਬੜੀ ਸੱਚੀ ਗੱਲ ਕੀਤੀ। ਕਾਹਦੀ ਸੱਚੀ ਗੱਲ ਕੀਤੀ ਹੈ? ਧਰਮ ਦੀਆਂ ਜੜ੍ਹਾਂ ਵੱਢ ਰਹੇ ਨੇ ਲੋਕ, ਭਾਵਨਾ ਖਤਮ ਕਰ ਰਹੇ ਨੇ ਸਿੱਖ ਜਗਤ ਦੀ ਇਤਿਹਾਸ ਤੋਂ। ਬਾਕੀ ਜਿੰਨੀ ਬਾਣੀ ਜ਼ਰੂਰੀ ਹੈ, ਇਤਿਹਾਸ ਵੀ ਜ਼ਰੂਰੀ ਹੈ, ਕਿਉਂਕਿ ਬਾਣੀ ਨੇ ਹੀ ਇਹ ਗੱਲ ਆਖੀ ਹੈ। ਕੀ ਆਂਦੇ ਨੇ ਮਹਾਰਾਜ? ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਉਧਰਿਆ ਕਹਿ ਇੱਕ ਬਾਰ। Listen to the stories of the devotees. ਭਗਤਾਂ, ਸੰਤਾਂ, ਮਹਾਂਪੁਰਸ਼ਾਂ ਦੀਆਂ ਸਾਖੀਆਂ ਸੁਣੋ, ਤੁਹਾਡੇ ਅੰਦਰ ਵੀ ਧਰਮ ਲਈ ਪ੍ਰੇਮ ਪੈਦਾ ਹੋਵੇ ਸੁਣ ਕੇ। ਤੋ ਸਿਆਣੇ ਬੰਦੇ ਜਿਹੜੇ ਹੁੰਦੇ ਨੇ ਨਾ, ਉਹ ਧਰਮ ਵਿੱਚ ਅੱਗ ਨਹੀਂ ਬਾਲਦੇ, ਉਹ ਲੋਕਾਂ ਨੂੰ ਜੋੜਦੇ ਨੇ। ਇੱਥੇ ਤੋੜਨ ਦਾ ਕੰਮ ਕੀਤਾ ਜਾ ਰਿਹਾ। ਤੇ ਜਿਹੜੇ ਪ੍ਰਚਾਰਕ ਇਤਿਹਾਸ ਨੂੰ ਨਹੀਂ ਮੰਨਦੇ, ਜਿੱਦਣ ਮਗਰਮੱਛਾਂ ਵਾਂਗੂ ਹੰਝੂ ਵਹਾਉਣ ਨਾ ਆ ਕੇ ਗੁਰੂ ਦਰਬਾਰ 'ਚ, ਗੁਰੂ ਅਰਜਨ ਸਾਹਿਬ ਨੂੰ ਤਤੀ ਤਵੀ ਬਹਾਤਾ ਜੀ ਮਾੜਾ ਆਇਆ, ਪੁੱਛਿਆ ਕਰੋ, ਤੁਸੀਂ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ ਹੈ, ਉਹਨਾਂ ਦਾ ਹੀ ਪ੍ਰਚਾਰ ਕਰਨਾ, ਤੁਸੀਂ ਤੇ ਹੋਰ ਕਿਸੇ ਗ੍ਰੰਥ ਨੂੰ ਮੰਨਦੇ ਨਹੀਂ, ਤੇ ਸਾਖੀ ਕਿੱਥੋਂ ਲਈ ਜੇ? ਹੁਣ ਕਰੋ ਗੁਰੂ ਗ੍ਰੰਥ ਸਾਹਿਬ ਚੋਂ ਪ੍ਰਚਾਰ, ਉਹਦੇ 'ਚ ਤੇ ਕਿਤੇ ਸਾਖੀ ਨਹੀਂ ਲਿਖੀ ਸ਼ਹੀਦੀ ਦੀ। ਜਿੱਦਣ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਮਗਰਮੱਛ ਵਾਲੇ ਹੰਝੂ ਵਹਾਉਣ ਵੀ ਸੰਗਤਾਂ ਗੱਲਾ ਭਰ ਦੇਣ ਮਾਇਆ ਦੇ ਨਾਲ, ਉਦਣ ਗੁੱਟੋਂ ਫੜ ਕੇ ਪੁੱਛਿਓ ਵੀ ਲਿਆਓ ਕਿਹੜੇ ਗੁਰੂ ਗ੍ਰੰਥ ਸਾਹਿਬ ਦੀ ਕਿਹੜੀ ਬੀੜ ਵਿੱਚ ਲਿਖਿਆ ਵੀ ਸਾਹਿਬਜ਼ਾਦੇ ਸ਼ਹੀਦ ਹੋਏ ਨੇ। ਉਹ ਕਿੱਥੋਂ ਲੈਣੀਆਂ ਸਾਖੀਆਂ ਜੇ ਇਤਿਹਾਸ ਛੱਡਤਾ ਤੇ? ਬਿਆਨ ਗਲਤ ਦਿੰਦੇ ਨੇ, ਅਖੇ ਜੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦੇ। ਦਰੁਸਤ ਕਰੋ ਬਿਆਨ ਨੂੰ, ਇਹ ਆਖੋ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਗੁਰੂ ਨਹੀਂ ਮੰਨਦੇ ਕਿਸੇ ਨੂੰ। ਗ੍ਰੰਥ ਸਾਰੇ ਹੀ ਪੜ੍ਹਨੇ ਪੈਂਦੇ ਨੇ ਧਰਮ ਨੂੰ ਪ੍ਰਫੁੱਲਤ ਕਰਨ ਦੇ ਲਈ, ਇਤਿਹਾਸ ਸਾਰਾ ਹੀ ਪੜ੍ਹਨਾ ਪੈਂਦਾ ਹੈ।